ਪਤਾ ਕਿਉਂ ਛੜੇ ਵਾਲੀਆਂ ਬੋਲੀਆਂ ਸਾਨੂੰ ਵੇਖ ਵੇਖ ਕੇ ਪਾਉਂਦੇ ਆ?
ਜਿੱਥੇ ਮਸ਼ਹੂਰ ਬੋਲੀਆਂ ਵਾਲੇ Pal Singh Samaon ਦਾ ਵਿਆਹ ਬੜੀ ਹੀ ਧੂਮ-ਧਾਮ ਤੇ ਰਾਜੇ ਮਹਾਰਾਜਿਆਂ ਦੀ ਤਰ੍ਹਾਂ ਬੈਲ ਗੱਡੀਆਂ, ਹਾਥੀ ਘੋੜਿਆਂ ਤੇ ਹੋਇਆ, ਉੱਥੇ ਹੀ ਉਹਨਾਂ ਦੇ ਵਿਆਹ ਦੇ ਵਿੱਚ ਕਈ ਮਸ਼ਹੂਰ ਹਸਤੀਆਂ ਪਹੁੰਚੀਆਂ ਸਨ ਤੇ ਉਹਨਾਂ ਦੇ ਵਿਆਹ ਦੇ ਵਿੱਚ Bhairanjitsingh Dhadrianwale ਨੇ ਵੀ ਸ਼ਿਰਕਤ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਟੇਜ ਤੇ ਆ ਕੇ ਲੋਕਾਂ ਨੂੰ ਕਾਫੀ ਚੰਗੇ ਤਰੀਕੇ ਨਾਲ ਸੰਬੋਧਨ ਕੀਤਾ ਸੀ ਤੇ Pal Singh Samaon ਨੂੰ ਉਹਨਾਂ ਦੇ ਵਿਆਹ ਤੇ ਆ ਕੇ ਵਧਾਈਆਂ ਦਿੱਤੀਆਂ ਤੇ ਉਹਨਾਂ ਦੇ ਵਿਆਹ ਦੇ ਵਿੱਚ ਆ ਕੇ ਚਾਰ ਚੰਨ ਲਗਾਏ ਸਨ। ਹੁਣ ਉਹਨਾਂ ਦੇ ਵਿਆਹ ਤੋਂ ਬਾਅਦ ਇੱਕ ਹੋਰ ਫੰਕਸ਼ਨ ਰੱਖਿਆ ਗਿਆ ਸੀ, ਜਿਸ ਦੇ ਵਿੱਚ Bhai Ranjit Singh Dhadrianwale ਫਿਰ ਪਹੁੰਚੇ ਸਨ ਤੇ ਫੰਕਸ਼ਨ ਦੌਰਾਨ Ranjit Singh Dhadrian ਵਾਲਿਆਂ ਦੇ ਕੋਲ ਖੜ੍ਹ ਕੇ ਅਜਿਹੀ ਬੋਲੀ ਪਾ ਦਿੱਤੀ ਕਿ ਭਾਈ ਸਾਹਿਬ ਨੇ ਮਾਈਕ ਫੜ ਕੇ ਅਜਿਹੀਆਂ ਵੱਡੀਆਂ ਗੱਲਾਂ Pal Singh Samaon ਨੂੰ ਕਹਿ ਦਿੱਤੀਆਂ, ਤੁਸੀਂ ਵੀ ਹੱਸ-ਹੱਸ ਕੇ ਲੋਟ-ਪੋਟ ਹੋ ਜਾਓਗੇ। ਹੁਣ ਦੇਖੋ ਉਹ ਵੀਡੀਓ ਜਿਸ ਦੇ ਵਿੱਚ Pal Singh Samaon ਨੂੰ ਕਿਹੜੀਆਂ ਗੱਲਾਂ ਕਹੀਆਂ Bhai Ranjit Singh Dhadrianwale ਨੇ, ਦੇਖੋ ਵੀਡੀਓ।
ਜੱਗ ਚਰਖੇ ਵਾਲਾ ਗੇੜ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ।
ਜੇ ਛੜੇ ਹੋਵੇ ਸਾਡਾ ਵਿਆਹ ਨਹੀਂ ਤਾਂ ਹੁੰਦਾ। ਪਿਛਲੇ ਕਾਫੀ ਲੰਬੇ ਸਮੇਂ ਤੋਂ
ਇਹ ਪਤਾ ਕਿਉਂ ਛੜੇ ਵਾਲੀਆਂ ਬੋਲੀਆਂ ਸਾਨੂੰ ਵੇਖ ਵੇਖ ਕੇ ਪਾਉਂਦੇ ਆ? ਇਹ ਨਾ ਆ ਹਰਿੰਦਰ ਹੋ, ਅਸੀਂ ਸਾਰੇ ਹੀ ਛੜੇ ਆ ਤੇ ਸਾਨੂੰ ਵੇਖ ਵੇਖ ਕੇ ਜਾਣ ਕੇ, ਕਿਉਂਕਿ ਕੱਲ੍ਹ ਪਰਸੋਂ ਵਿਆਹ ਹੋ ਗਿਆ, ਸਾਡੇ ਮਹਿਕਮੇ ਚੋਂ ਨਿਕਲ ਗਿਆ ਤੇ ਪਾਲ ਹੁਣ ਛੜਿਆਂ ਤੇ ਲਾ ਲਾ ਬੋਲੀਆਂ ਪਾਉਂਦਾ।
ਮੈਂ ਬੋਲੀ ਪਾਈ ਜੀ ਬੜੇ ਲੰਬੇ ਸਮੇਂ ਤੋਂ ਬਾਅਦ, ਬੜਾ ਹੌਸਲਾ ਸੀ ਸਾਡੇ ਮੁੰਡਿਆਂ ਨੂੰ ਵੀ ਸਾਡਾ ਉਸਤਾਦ ਛੜਾ ਗਾ, ਕੋਈ ਪ੍ਰੋਬਲਮ ਨਹੀਂ। ਮੈਂ ਅੱਜ ਇਹਨਾਂ ਦੇ ਉੱਤੇ ਬੋਲੀ ਪਰ ਜੇ ਛੜੇ ਹੋਵੇ ਸਾਡਾ ਵਿਆਹ ਨਹੀਂ ਤੇ ਹੁੰਦਾ, ਜੇ ਛੜੇ ਹੋਵੇ ਸਾਡਾ ਵਿਆਹ ਨਹੀਂ ਤੇ ਹੁੰਦਾ। ਤੜਕੇ ਉੱਠ ਕੇ ਨਹਾਇਆ ਕਰੋ, ਰੰਨਾਂ ਵਾਲਿਆਂ ਦੇ ਪੈਰੀਂ ਹੱਥ, ਰੰਨਾਂ ਵਾਲਿਆਂ ਦੇ ਪੈਰੀਂ ਹੱਥ, ਓ ਰੰਨਾਂ,
ਓ ਰੰਨਾਂ ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ।
ਛੜਾ ਛੜਾ ਨਾ ਕਰਿਆ ਕਰ ਨੀ, ਵੇਖ ਛੜੇ ਨਾਲ ਲਾ ਕੇ ਨੀ ਸਾਰੇ ਤੇਰੇ ਭਾਂਡੇ ਮਾਂਜੂ। ਓ ਸਾਰੇ ਤੇਰੇ ਭਾਂਡੇ ਮਾਂਜੂ, ਕੁੱਲ ਕੜਛੀ ਤੋਂ ਲਾਹ ਕੇ ਨੀ ਬਹਿ ਜਾ ਪੀੜ੍ਹੇ ਤੇ, ਰੇਤ ਪਜਾਮੀ ਪਾ ਕੇ ਨੀ ਬਹਿ ਜਾ।
ਜੱਗ ਚਰਖੇ ਵਾਲਾ ਗੇੜ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ।
ਜੇ ਛੜੇ ਹੋਵੇ ਸਾਡਾ ਵਿਆਹ ਨਹੀਂ ਤਾਂ ਹੁੰਦਾ।
ਪਿਛਲੇ ਕਾਫੀ ਲੰਬੇ ਸਮੇਂ ਤੋਂ।
ਇਹ ਪਤਾ ਕਿਉਂ ਛੜੇ ਵਾਲੀਆਂ ਬੋਲਾਂ ਸਾਨੂੰ ਵੇਖ ਵੇਖ ਕੇ ਪਾਉਂਦੇ ਆ? ਇਹ ਨਾ ਆ ਹਰਿੰਦਰ ਹੋ, ਅਸੀਂ ਸਾਰੇ ਹੀ ਛੜੇ ਆ ਤੇ ਸਾਨੂੰ ਵੇਖ ਵੇਖ ਕੇ ਜਾਣ ਕੇ, ਕਿਉਂਕਿ ਕੱਲ੍ਹ ਪਰਸੋਂ ਵਿਆਹ ਹੋ ਗਿਆ, ਸਾਡੇ ਮਹਿਕਮੇ ਚੋਂ ਨਿਕਲ ਗਿਆ ਤੇ ਪਾਲ ਹੁਣ ਛੜਿਆਂ ਤੇ ਲਾ ਲਾ ਬੋਲੀਆਂ ਪਾਉਂਦਾ।
ਮੈਂ ਬੋਲੀ ਪਈ ਜੀ, ਬੜੇ ਲੰਬੇ ਸਮੇਂ ਤੋਂ ਬਾਅਦ ਬੜਾ ਹੌਸਲਾ ਸੀ ਸਾਡੇ ਮੁੰਡਿਆਂ ਨੂੰ ਵੀ ਸਾਡਾ ਉਸਤਾਦ ਛੜਾ ਗਾ, ਕੋਈ ਪ੍ਰੋਬਲਮ ਨਹੀਂ। ਮੈਂ ਅੱਜ ਇਹਨਾਂ ਦੇ ਉੱਤੇ ਬੋਲੀ ਪਰ ਜੇ ਛੜੇ ਹੋਵੇ ਤੁਹਾਡਾ ਵਿਆਹ ਨਹੀਂ ਤੇ ਹੁੰਦਾ, ਜੇ ਛੜੇ ਹੋਵੇ ਤੁਹਾਡਾ ਵਿਆਹ ਨਹੀਂ ਤੇ ਹੁੰਦਾ, ਤੜਕੇ ਉੱਠ ਕੇ ਨਹਾਇਆ ਕਰੋ, ਰੰਨਾਂ ਵਾਲਿਆਂ ਦੇ ਪੈਰੀਂ ਹੱਥ, ਰੰਨਾਂ ਵਾਲਿਆਂ ਦੇ ਪੈਰੀਂ ਹੱਥ, ਓ ਰੰਨਾਂ,
ਓ ਰੰਨਾਂ ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ।
ਛੜਾ ਛੜਾ ਨਾ ਕਰਿਆ ਕਰ ਨੀ, ਵੇਖ ਛੜੇ ਨਾਲ ਲਾ ਕੇ ਨੀ ਸਾਰੇ ਤੇਰੇ ਭਾਂਡੇ ਮਾਂਜੂ। ਓ ਸਾਰੇ ਤੇਰੇ ਭਾਂਡੇ ਮਾਂਜੂ, ਕੁੱਲ ਕੜਛੀ ਤੋਂ ਲਾਹ ਕੇ ਨੀ ਬਹਿ ਜਾ ਪੀੜ੍ਹੇ ਤੇ, ਰੇ ਪਜਾਮੀ ਪਾ ਕੇ ਨੀ ਬਹਿ ਜਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।